ਸਤਿਕਾਰਯੋਗ ਦੋਸਤੋ, ਇਹ ਜਿਹੜਾ ਨਰਮਾ ਆਪਾਂ ਵੇਖ ਰਹੇ ਹਾਂ, ਇਹ ਚਮਕੌਰ ਸਿੰਘ ਪਿੰਡ ਪੰਨੀ ਵਾਲਾ ਫੱਤਾ, ਉਹਨਾਂ ਦਾ ਨਰਮਾ ਹੈ। ਵੀ ਬਹੁਤ ਹੀ ਸੋਹਣਾ ਨਰਮਾ ਹੈ, ਸਹੀ ਸਲਾਮਤ ਰੱਬ ਸਿਰੇ ਚਾੜ੍ਹੇ। ਆਪਾਂ ਤਾਂ ਇਹੀ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਹੀ ਸਲਾਮਤ ਜਿਹੜਾ ਇਹ ਨਰਮਾ ਪੱਕੇ ਤੇ ਜਿਹਦੇ ਨਾਲ ਸਾਰੇ ਪਾਸੇ ਪੌਂ ਬਾਰਾਂ ਹੋਣ। ਤੇ ਇਹ ਨਰਮਾ ਬਹੁਤ ਚੰਗਾ ਹੈ। ਤੇ ਇਹ ਚਮਕੌਰ ਸਿੰਘ ਨੇ ਪਨੀਰੀ ਵੀ ਡੇਢ ਕਿੱਲਾ ਬੀਜੀ ਸੀ ਜਦੋਂ ਫਸਲਾਂ ਮਰ ਗਈਆਂ ਸੀ, ਸੰਗਰੂਰ ਵਾਲੇ ਪਾਸੇ ਭੇਜੀ ਸੀ ਪਿਛਲੇ ਸਾਲ। ਤੇ ਇਹ ਜਿਹੜਾ ਹੁਣ ਨਰਮਾ ਆਪਾਂ ਵੇਖਦੇ ਹਾਂ, ਇਹ ਹੈਗਾ ਬਲਜੀਤ ਸਿੰਘ ਇੰਸਪੈਕਟਰ ਦਾ ਨਰਮਾ। ਬਹੁਤ ਚੰਗਾ ਹੈ, ਫਲ ਬੜਾ ਲੱਗਿਆ, ਇੱਧਰ ਟਿੰਡੇ ਬਹੁਤ ਲੱਗੇ ਆ। ਤੇ ਪਰਮਾਤਮਾ ਅੱਗੇ ਦੁਆ ਹੈ ਵੀ ਨਰਮਾ ਬਹੁਤ ਵਧੀਆ ਕਰੇ, ਜਿਹਦੇ ਨਾਲ ਚੋਣੀਆਂ ਵੀ ਖੁਸ਼ ਹੋਣ ਤੇ ਆਪ ਵੀ ਪੌਂ ਬਾਰਾਂ ਹੋਣ ਤੇ ਨਰਮੇ ਚੰਗੇ ਹੋਣ, ਕਿਉਂਕਿ ਸਾਡੀਆਂ ਧਰਤੀਆਂ ਨਰਮਿਆਂ ਵਾਲੀਆਂ ਤੇ ਝੋਨੇ ਵਾਲਾ ਜਿਹੜਾ ਕਰਦੇ ਆ ਇਹ ਤਾਂ ਧੱਕਾ ਕਰਦੇ ਆ। ਤੇ ਇਹ ਨਰਮੇ ਪਰਮਾਤਮਾ ਚੰਗੇ ਕਰੇ। ਇਹ ਇੰਸਪੈਕਟਰ ਸਾਹਿਬ ਦਾ ਨਰਮਾ ਕੁਦਰਤੀ ਮੈਂ ਲੰਘਿਆ ਜਾ ਰਿਹਾ ਸੀ, ਮੈਂ ਵੇਖਿਆ ਦੂਰ ਤਾਈਂ ਸਾਰਾ ਬਲਜੀਤ ਸਿੰਘ ਇੰਸਪੈਕਟਰ ਦਾ ਤੇ ਪਹਿਲਾਂ ਸੀਗਾ ਚਮਕੌਰ ਸਿੰਘ ਦਾ ਨਰਮਾ ਜਿਹੜਾ ਤੁਹਾਨੂੰ ਵਿਖਾਇਆ ਸੀ। ਤੇ ਪਰਮਾਤਮਾ ਮਿਹਰ ਕਰੇ, ਫਲ ਫੁੱਲ ਚੰਗਾ ਲੱਗਿਆ। ਪਿਛਲੇ ਵਾਰੀ ਵੀ ਫਲ ਫੁੱਲ ਚੰਗਾ ਸੀ, ਪਰ ਮਗਰੋਂ ਆ ਕੇ ਪਤਾ ਨਹੀਂ ਕਿਉਂ ਪਰਮਾਤਮਾ ਕਰੋਪ ਹੋ ਗਿਆ। ਤੇ ਇਹ ਝੋਨਾ ਇਹ ਵੀ ਆਪਣੇ ਪਿੰਡ ਦਾ ਹੀ ਨਾਲ ਹੀ ਲੱਗਿਆ, ਪਰ ਯਾਰ ਧੱਕਾ ਹੈ ਇਹ, ਸਾਡੀਆਂ ਪੈਲੀਆਂ ਹੈ ਨਹੀਂ ਝੋਨੇ ਵਾਲੀਆਂ। ਤੇ ਜੇ ਬੀਜ ਬੂ ਚੰਗੇ ਆ ਜਾਣ ਤੇ ਨਰਮੇ ਹੋਣ ਲੱਗ ਪੈਣ, ਸਪਰੇਆਂ ਚੰਗੀਆਂ ਆਉਣ ਤੇ ਬੀਜ ਵੀ ਵਧੀਆ ਚੰਗੇ ਆਉਣ, ਤੇ ਫਿਰ ਕੀ ਲੈਣਾ ਹੈ ਝੋਨੇ ਬੀਜ ਕੇ। ਆ ਦੂਜੇ ਪਾਸੇ ਨਰਮਾ ਹੁਣ ਵਧੀਆ ਜਿਹਾ ਖੜ੍ਹਾ ਹੈ।